ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਬਬੂਲ ਦੇ ਪੇੜ ਦੀਆਂ ਫਲੀਆਂ ਦਾ ਅਚਾਰ। ਪੰਜਾਬ ਵਿੱਚ ਜੀ ਇਸ ਨੂੰ ਕਿੱਕਰ ਦੀਆਂ ਫਲੀਆਂ ਵੀ ਕਹਿੰਦੇ ਨੇ ਤੇ ਇਸ ਨੂੰ ਤੁੱਕੇ ਵੀ ਕਹਿੰਦੇ ਨੇ ਜੀ। ਅੱਜ ਆਪਾਂ ਜੀ ਤੁਹਾਨੂੰ ਇਸ ਦਾ ਅਚਾਰ ਬਣਾਉਣ ਦਾ ਇੱਕ ਤਰੀਕਾ ਦੱਸਾਂਗੇ। ਇਹ ਅਚਾਰ ਜੀ ਉਹਨਾਂ ਲਈ ਖਾਣਾ ਬਹੁਤ ਹੀ ਜ਼ਿਆਦਾ ਗੁਣਕਾਰੀ ਹੋਵੇਗਾ ਜਿਨ੍ਹਾਂ ਨੂੰ ਜੋੜਾਂ ਵਿੱਚ ਦਰਦ ਰਹਿੰਦਾ ਜੀ। ਇਹ ਉਹਨਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ ਫਲੀਆਂ ਲਈਆਂ ਨੇ। ਇਸ ਨੂੰ ਆਪਾਂ ਨੇ ਜੀ ਤਿੰਨ ਚਾਰ ਵਾਰ ਚੰਗੀ ਤਰ੍ਹਾਂ ਆਪਾਂ ਇਸ ਨੂੰ ਧੋ ਲਿਆ ਗਾ। ਧੋਣ ਤੋਂ ਬਾਅਦ ਜੀ ਆਪਾਂ ਹੁਣ ਇਸ ਦੇ ਦੇਖੋ, ਜੇ ਤਾਂ ਫਲੀਆਂ ਲੰਬੀਆਂ ਨੇ ਜੀ ਤਾਂ ਆਪਾਂ ਇਸ ਦੇ ਦੋ ਦੋ ਪੀਸ ਕਰ ਸਕਦੇ ਹਾਂ। ਜੇ ਛੋਟੇ ਪੀਸ ਨੇ ਤਾਂ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਵੀ ਅਚਾਰ ਪਾ ਕੇ ਤਿਆਰ ਕਰ ਸਕਦੇ ਹਾਂ, ਜਾਂ ਫਿਰ ਤੁਹਾਡੀ ਚੁਆਇਸ ਆ ਜੀ, ਤੁਸੀਂ ਇਸ ਦੇ ਤਿੰਨ ਜਾਂ ਚਾਰ ਪੀਸ ਕੰਨੇ ਵੀ ਕਰ ਸਕਦੇ ਹੋ। ਆਪਣੀ ਚੁਆਇਸ ਮੁਤਾਬਕ ਇਸ ਦੇ ਪੀਸ ਬਣਾ ਕੇ ਤਿਆਰ ਕਰ ਸਕਦੇ ਹੋ। ਆਪਾਂ ਇਸ ਨੂੰ ਜੀ ਦੇਖੋ, ਦੋਨਾਂ ਸਾਈਡਾਂ ਤੋਂ ਇਸ ਨੂੰ ਆਪਾਂ ਇਸ ਤਰੀਕੇ ਨਾਲ ਤੋੜ ਦੇਣਾ ਗਾ, ਜੋ ਇਸ ਦੀ ਪਤਲੀ ਜਿਹੀ ਡੰਡੀ ਆ। ਤੇ ਇਸੇ ਤਰੀਕੇ ਨਾਲ ਜੀ ਆਪਾਂ ਸਾਰੀਆਂ ਫਲੀਆਂ ਨੂੰ ਤੋੜ ਕੇ ਜੀ ਇਸ ਤੇ ਆਪਾਂ ਦੋ ਦੋ ਤਿੰਨ ਤਿੰਨ ਪੀਸ ਕਰਕੇ ਇਸ ਨੂੰ ਰੈਡੀ ਕਰ ਲਵਾਂਗੇ। ਜੋ ਤੁਹਾਨੂੰ ਪੀਸ ਖਰਾਬ ਲੱਗੇ ਜੀ, ਉਸ ਨੂੰ ਆਪਾਂ ਨੇ ਨਿਕਾਲ ਦੇਣਾ ਗਾ। ਇਸੇ ਤਰੀਕੇ ਨਾਲ ਹੀ ਦੇਖੋ, ਸਾਰੀਆਂ ਫਲੀਆਂ ਆਪਾਂ ਇਸ ਦੇ ਪੀਸ ਬਣਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਨੇ ਕੀ ਕਰਨਾ ਜੀ, ਇਸ ਫਲੀ ਨੂੰ ਆਪਾਂ ਨੇ ਉਬਾਲ ਲੈਣਾ ਗਾ। ਉਬਾਲਣ ਲਈ ਜੀ ਆਪਾਂ ਨੇ ਦੇਖੋ ਇੱਕ ਕੜਾਹੀ ਵਿੱਚ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲੈਣਾ। ਗਰਮ ਕਰਨ ਤੋਂ ਬਾਅਦ ਆਪਾਂ ਇਸ ਵਿੱਚ ਫਲੀਆਂ ਨੂੰ ਪਾ ਦੇਵਾਂਗੇ। ਗੈਸ ਨੂੰ ਜੀ ਆਪਾਂ ਨੇ ਮੀਡੀਅਮ ਰੱਖਣਾ ਗਾ। ਮੀਡੀਅਮ ਗੈਸ ਤੇ ਆਪਾਂ ਨੇ ਇਸ ਨੂੰ ਲਗਭਗ ਜੀ 5 ਮਿੰਟਾਂ ਲਈ ਆਪਾਂ ਇਸ ਨੂੰ ਉਬਾਲਣਾ ਗਾ। ਹੁਣ ਆਪਾਂ ਜੀ ਇਸ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ। ਇਸ ਨੂੰ ਉਬਾਲਣਾ ਜੀ ਇਸ ਕਰਕੇ ਜ਼ਰੂਰੀ ਆ ਕਿਉਂਕਿ ਇਸ ਵਿੱਚ ਜੇ ਆਪਾਂ ਨੂੰ ਲੱਗੇ ਹਲਕਾ ਜਿਹਾ ਕੌੜਾਪਨ ਆ ਤਾਂ ਆਪਾਂ ਇਸ ਨੂੰ ਉਬਾਲ ਸਕਦੇ ਹਾਂ, ਨਹੀਂ ਤੁਸੀਂ ਜੀ ਇਸ ਨੂੰ ਬਿਨਾਂ ਉਬਾਲੇ ਇਸ ਨੂੰ ਫਰਾਈ ਕਰਕੇ ਵੀ ਅਚਾਰ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਉਬਾਲਣ ਨਾਲ ਕੀ ਹੁੰਦਾ ਜੀ, ਇਹ ਫਲੀਆਂ ਥੋੜ੍ਹੀਆਂ ਜਿਹੀਆਂ ਸੌਫਟ ਵੀ ਹੋ ਜਾਂਦੀਆਂ ਨੇ।
ਜਦੋਂ ਵੀ ਤੁਸੀਂ ਜੀ ਕਿੱਕਰ ਦੀਆਂ ਫਲੀਆਂ ਦਾ ਅਚਾਰ ਬਣਾਉਣਾ ਗਾ, ਤਾਂ ਆਪਾਂ ਨੇ ਫਲੀਆਂ ਬਿਲਕੁਲ ਕੱਚੀਆਂ ਲੈਣੀਆਂ ਨੇ। ਫਲੀਆਂ ਦਾ ਜੀ ਬਿਲਕੁਲ ਕੱਚੀਆਂ ਦਾ ਹੀ ਅਚਾਰ ਇਹ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਜੇ ਆਪਾਂ ਨੇ ਜੀ ਇਹ ਫਲੀਆਂ ਪੱਕੀਆਂ ਲੈ ਲਈਆਂ, ਤਾਂ ਉਸ ਵਿੱਚ ਜੋ ਬੀਜ ਹੁੰਦੇ ਨੇ ਜੀ, ਉਹ ਜ਼ਿਆਦਾ ਸਖਤ ਹੁੰਦੇ ਨੇ ਤੇ ਇਹ ਅਚਾਰ ਖਾਣ ਵਿੱਚ ਵੀ ਬਿਲਕੁਲ ਟੇਸਟੀ ਨਹੀਂ ਲੱਗੇਗਾ। ਫਲੀਆਂ ਜੀ ਆਪਾਂ ਨੇ ਦੇਖੋ ਚੰਗੀ ਤਰ੍ਹਾਂ ਉਬਾਲ ਲਈਆਂ ਨੇ। ਹੁਣ ਆਪਾਂ ਜੀ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਫਲੀਆਂ ਨੂੰ ਜੀ ਉਬਾਲਣ ਤੋਂ ਬਾਅਦ ਆਪਾਂ ਨੇ ਇਸ ਨੂੰ ਤੇਜ਼ ਧੁੱਪ ਵਿੱਚ 10 ਕੁ ਮਿੰਟਾਂ ਲਈ ਰੱਖ ਕੇ ਸੁਕਾ ਲਿਆ ਗਾ। ਤੁਸੀਂ ਇਸ ਨੂੰ ਜੀ ਪੱਖੇ ਹੇਠਾਂ ਵੀ ਰੱਖ ਕੇ ਚੰਗੀ ਤਰ੍ਹਾਂ ਇਸ ਦਾ ਪਾਣੀ ਸੁਕਾ ਸਕਦੇ ਹੋ। ਹੁਣ ਆਪਾਂ ਜੀ ਇਸ ਲਈ ਮਸਾਲਾ ਬਣਾ ਕੇ ਤਿਆਰ ਕਰਾਂਗੇ। ਅੱਧਾ ਕੁ ਚਮਚ ਆਪਾਂ ਨੇ ਜੀ ਸੌਂਫ ਦਾ ਲਿਆ ਗਾ ਤੇ ਥੋੜ੍ਹੀ ਜਿਹੀ ਆਪਾਂ ਮੇਥੀ ਦਾਣਾ ਲਿਆ ਗਾ। ਚਮਚ ਦਾ ਚੌਥਾ ਹਿੱਸਾ ਜੀ ਆਪਾਂ ਨੇ ਜੀਰਾ ਲਿਆ ਗਾ। ਥੋੜ੍ਹੀ ਜਿਹੀ ਆਪਾਂ ਹਿੰਗ ਲਈ ਹੈ ਜੀ। ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰ ਲੈਣਾ ਗਾ, ਤਾਂ ਕਿ ਮਸਾਲਿਆਂ ਦੇ ਅੰਦਰ ਜੋ ਨਮੀ ਆ ਉਹ ਸੁੱਕ ਜਾਵੇ ਤੇ ਮਸਾਲੇ ਚੰਗੀ ਤਰ੍ਹਾਂ ਆਪਣੇ ਪੀਸ ਕੇ ਤਿਆਰ ਹੋ ਜਾਣ। ਠੰਡਾ ਹੋਣ ਤੇ ਜੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਗਾ। ਹੁਣ ਦੇਖੋ, ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾਇਆ ਗਾ। ਜਦੋਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਗੈਸ ਨੂੰ ਮੀਡੀਅਮ ਕਰ ਦੇਣਾ ਗਾ। ਮੀਡੀਅਮ ਕਰਕੇ ਜੀ ਆਪਾਂ ਗੈਸ ਤੇ ਫਲੀਆਂ ਨੂੰ ਫਰਾਈ ਕਰਨਾ ਗਾ। ਆਪਾਂ 10 ਕੁ ਮਿੰਟ ਜੀ ਇਸ ਨੂੰ ਧੁੱਪੇ ਸੁਕਾ ਲਿਆ ਸੀ ਫਲੀਆਂ ਨੂੰ। ਮੀਡੀਅਮ ਗੈਸ ਤੇ ਆਪਾਂ ਇਸ ਨੂੰ 5 ਮਿੰਟਾਂ ਲਈ ਫਰਾਈ ਕਰਨਾ ਜੀ ਫਲੀਆਂ ਨੂੰ। ਇਸ ਤਰੀਕੇ ਨਾਲ ਵੀ ਇਹ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਜਦੋਂ ਵੀ ਆਪਾਂ ਜੀ ਇਹ ਅਚਾਰ ਬਣਾ ਕੇ ਤਿਆਰ ਕਰਦੇ ਹਾਂ, ਆਪਾਂ ਨੂੰ ਕੁਝ ਗੱਲਾਂ ਦਾ ਖਾਸ ਧਿਆਨ ਜ਼ਰੂਰ ਰੱਖਣਾ ਪੈਂਦਾ ਗਾ, ਕਿਉਂਕਿ ਇਹ ਅਚਾਰ ਦੂਜੇ ਅਚਾਰਾਂ ਦੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੁੰਦਾ। ਇਸ ਨੂੰ ਆਪਾਂ ਜਦੋਂ ਵੀ ਅਚਾਰ ਜੀ ਇਹ ਬਣਾਉਣਾ ਗਾ, ਤਾਂ ਇਸ ਵਿੱਚ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ। ਹਜੇ ਆਪਾਂ ਨੇ ਜੀ ਇਸ ਨੂੰ ਫਰਾਈ ਕਰਨਾ ਗਾ, ਇਸ ਕਰਕੇ ਆਪਾਂ ਨੇ ਇਸ ਵਿੱਚ ਤੇਲ ਘੱਟ ਰੱਖਿਆ ਹੋਇਆ ਹੈ। ਤੇਲ ਆਪਾਂ ਨੇ ਕਦੋਂ ਪਾਉਣਾ ਜੀ, ਆਪਾਂ ਤੁਹਾਨੂੰ ਦੱਸਾਂਗੇ। ਹੁਣ ਆਪਾਂ ਗੈਸ ਬੰਦ ਕਰਤਾ ਗਾ। ਹੁਣ ਆਪਾਂ ਇਸ ਵਿੱਚ ਪੀਸਿਆ ਹੋਇਆ ਜੀ ਮਸਾਲਾ ਐਡ ਕਰਾਂਗੇ, ਜੋ ਆਪਾਂ ਨੇ ਰੋਸਟ ਕੀਤਾ ਸੀਗਾ। ਥੋੜ੍ਹੀ ਜਿਹੀ ਆਪਾਂ ਜੀ ਕਲੌਂਜੀ ਪਾਵਾਂਗੇ।
ਥੋੜ੍ਹੀ ਜਿਹੀ ਰਾਈ ਪਾਵਾਂਗੇ। 2 ਚਮਚ ਜੀ ਆਪਣੇ ਟੀ ਟੇਬਲ ਸਪੂਨ ਭਰ ਕੇ ਨਮਕ ਐਡ ਕੀਤਾ ਗਾ। 1.5 ਚਮਚ ਜੀ ਆਪਾਂ ਰੈੱਡ ਚਿੱਲੀ ਪਾਊਡਰ ਪਾਇਆ ਗਾ। ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਗਾ। ਗੈਸ ਬੰਦ ਕਰਕੇ ਹੀ ਆਪਾਂ ਨੇ ਜੀ ਮਸਾਲੇ ਐਡ ਕਰਨੇ ਨੇ। ਠੰਡਾ ਹੋਣ ਤੇ ਹੀ ਆਪਾਂ ਜੀ ਇਸ ਅਚਾਰ ਨੂੰ ਵਰਤਮਾਨ ਵਿੱਚ ਪਾ ਲਵਾਂਗੇ। ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ ਆਪਣਾ ਅਚਾਰ ਬਣ ਕੇ। ਹੁਣ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਦੇਖੋ ਜੀ, ਅਚਾਰ ਆਪਣਾ ਠੰਡਾ ਹੋ ਚੁੱਕਿਆ ਹੈਗਾ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਹੈ ਜੀ ਬਣ ਕੇ ਇਹ। ਜਦੋਂ ਵੀ ਆਪਾਂ ਜੀ ਇਹ ਅਚਾਰ ਵਰਤਮਾਨ ਵਿੱਚ ਪਾਉਣਾ ਗਾ, ਤਾਂ ਆਪਾਂ ਇਸ ਅਚਾਰ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਹੀ ਵਰਤਮਾਨ ਵਿੱਚ ਪਾਉਣਾ ਗਾ। ਤੇ ਇਸ ਅਚਾਰ ਵਿੱਚ ਜੀ ਆਪਾਂ ਦੂਜੇ ਦਿਨ ਥੋੜ੍ਹਾ ਜਿਹਾ ਤੇਲ ਕਾੜ੍ਹ ਕੇ ਪਾ ਦੇਣਾ ਗਾ, ਤਾਂ ਕਿ ਆਪਣੀਆਂ ਜੋ ਇਹ ਫਲੀਆਂ ਨੇ ਥੋੜ੍ਹੀਆਂ ਜਿਹੀਆਂ ਚੰਗੀ ਤਰ੍ਹਾਂ ਤੇਲ ਵਿੱਚ ਡਿੱਪ ਹੋ ਜਾਣ। ਇਸ ਤਰੀਕੇ ਨਾਲ ਜੀ ਥੋੜ੍ਹਾ ਜਿਹਾ ਤੇਲ ਅਚਾਰ ਵਿੱਚ ਵੱਧ ਪਾਉਣ ਨਾਲ ਇਹ ਅਚਾਰ ਛੇਤੀ ਖਰਾਬ ਬਿਲਕੁਲ ਵੀ ਨਹੀਂ ਹੁੰਦਾ ਹੈਗਾ ਤੇ ਇਸ ਨੂੰ ਫੰਗਸ ਲੱਗਣ ਦਾ ਕੋਈ ਵੀ ਚਾਂਸ ਨਹੀਂ ਰਹਿੰਦਾ। ਤੇ ਆਪਾਂ ਇਸ ਅਚਾਰ ਨੂੰ ਜੀ 20 ਦਿਨਾਂ ਬਾਅਦ ਇਹ ਬਣ ਕੇ ਤਿਆਰ ਹੋ ਜਾਵੇਗਾ। 20 ਦਿਨਾਂ ਬਾਅਦ ਆਪਾਂ ਇਸ ਨੂੰ ਖਾ ਸਕਦੇ ਹਾਂ। ਤੇ ਲਗਾਤਾਰ ਜੀ ਆਪਾਂ ਇਸ ਅਚਾਰ ਨੂੰ ਹਿਲਾਉਂਦੇ ਵੀ ਰਹਿਣਾ ਗਾ। ਇਹ ਨਹੀਂ ਕਿ ਆਪਾਂ ਨੇ ਇਸ ਨੂੰ ਅਚਾਰ ਨੂੰ 20 ਦਿਨਾਂ ਬਾਅਦ ਹੀ ਜਾ ਕੇ ਦੇਖਣਾ ਗਾ। ਲਗਾਤਾਰ ਆਪਾਂ ਇਸ ਨੂੰ ਜੀ ਹਰ ਰੋਜ਼ ਚੱਕ ਕੇ ਹਿਲਾਉਂਦੇ ਰਹਿਣਾ ਗਾ, ਤਾਂ ਕਿ ਆਪਣਾ ਅਚਾਰ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਵੇ। ਅਗਰ ਤੁਹਾਨੂੰ ਜੀ ਇਸ ਅਚਾਰ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.